ਚੱਲ ਮਨੀ, ਮੂਹਰੇ ਖੜਾ ਹੋ। ਜਲਦੀ ਆ ਜਾਓ ਬੱਚੇ, ਸਾਰੇ ਖੜੇ ਹੋ। ਖੜ ਜਾਓ ਲਾਈਨਾਂ, ਜਲਦੀ ਲਾਈਨ ਅਪ। ਇੱਕ ਇੱਕ ਹੱਥ ਦਾ ਫਾਸਲਾ, ਸਾਰੇ ਕਵਰ ਅਪ ਕਰੋ। ਚਲੋ ਰੈਡੀ, ਸਟਾਰਟ। ਉੱਪਰ ਜੰਪ, ਹਾਈ ਜੰਪ, ਹਾਈ। ਪੰਜੇ ਤੇ ਸਾਰੇ। ਚਲੋ ਚੇਂਜ ਮਨੀ। ਇਹ ਨੇ ਦੋਸਤੋ ਆਪਣੇ ਪੰਜਾਬ ਪੁਲਿਸ ਵਾਲੇ ਜਵਾਨ। ਤੇ ਸਮਾਂ ਹੋ ਚੁੱਕਿਆ ਦੁਪਹਿਰ ਦਾ। ਦੁਪਹਿਰ ਤੋਂ ਬਾਅਦ ਇਹ ਸ਼ਾਮ ਦਾ ਬੱਚਿਆਂ ਦਾ ਗਰਾਊਂਡ ਹੈ। ਤੁਸੀਂ ਦੇਖ ਰਹੇ ਹੋ ਧੁੱਪ ਪੀਕ ਤੇ ਹੈ ਆਪਣੇ। ਪਰ ਤੁਸੀਂ ਇਹ ਵੀ ਗੱਲ ਨਾ ਭੁੱਲੋ ਕਿ ਤੁਹਾਡੇ ਟਰਾਇਲਸ ਵੀ ਜਿਹੜੇ ਜਲਦੀ ਹੀ ਆਣੇ ਵਾਲੇ ਆ। ਜਿਵੇਂ ਤੁਹਾਡੇ ਪੰਜਾਬ ਪੁਲਿਸ ਦੇ ਪੇਪਰ ਆ ਜਿਹੜੇ ਖਤਮ ਹੋ ਰਹੇ ਆ, ਤੇ ਉਸ ਤੋਂ ਬਾਅਦ ਪਿਛਲੀ ਵਾਰ ਪੰਜ ਦਿਨ ਦੇ ਵਿੱਚ ਵਿੱਚ ਆ ਜਿਹੜੀ ਆਨਸਰ ਕੀ ਆ ਚੁੱਕੀ ਸੀਗੀ, ਤੇ ਹੁਣ ਦੇਖਦੇ ਹਾਂ ਹਫਤੇ ਦੇ ਵਿੱਚ ਵਿੱਚ ਐਕਸਪੈਕਟਡ ਆ ਕਿ ਆ ਜਾਏਗੀ ਜਿਹੜੀ ਤੁਹਾਡੀ ਆਨਸਰ ਕੀ ਆ। ਤੇ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਵਾਲਾ ਕੰਮ ਆ ਉਹ ਦੇਰੀ ਨਾ ਕਰੋ, ਬਾਅਦ ਦੇ ਵਿੱਚ ਕਿਸੇ ਪਛਤਾਉਣਾ ਨਾ ਪੱਲਾ ਪਵੇ ਤੁਹਾਨੂੰ। ਤੁਸੀਂ ਆਪਣੀ ਜਿਵੇਂ ਤੁਹਾਡਾ ਐਗਜ਼ਾਮ ਖਤਮ ਹੁੰਦਾ, ਫਿਜ਼ੀਕਲ ਦੀ ਤਿਆਰੀ ਦੇ ਲਈ ਨਾਲ ਜੁੜ ਜਾਓ ਗਰਾਊਂਡ ਦੇ ਗਰਾਊਂਡ ਦੇ ਨਾਲ ਪਿਆਰ ਜਿਹੜਾ ਸ਼ੁਰੂ ਕਰੋ, ਤਾਂ ਕਿ ਤੁਸੀਂ ਆਪਣੇ ਫਿਜ਼ੀਕਲ ਟਰਾਇਲ ਦੇ ਲਈ ਸਹੀ ਟਾਈਮ ਤੇ ਪ੍ਰਪੇਅਰ ਹੋ ਸਕੋ। ਜਿਵੇਂ ਪੇਪਰ ਇਸ ਵਾਰ ਜਲਦੀ ਆ ਗਏ, ਤਾਂ ਇਸੇ ਤਰ੍ਹਾਂ ਤੁਹਾਡਾ ਫਿਜ਼ੀਕਲ ਟਰਾਇਲ ਜਲਦੀ ਹੀ ਆ ਜਾਣਾ ਹੈ। ਤੁਹਾਡੇ ਕੋਲ ਸਮਾਂ ਬਹੁਤ ਘੱਟ ਆ, ਕੰਮ ਕਰਨ ਨੂੰ ਬਹੁਤ ਪਿਆ। ਸੋਲਾਂ ਸੌ metre running, long jump, high jump। ਤੇ ਸਪੈਸ਼ਲੀ ਕੁੜੀਆਂ ਕੁੜੀਆਂ ਦਾ ਬਹੁਤ ਬੁਰਾ ਹਾਲ ਹੁੰਦਾ ਹੈ ਟਰਾਇਲ ਦੇ ਵਿੱਚ, ਕਿਉਂਕਿ ਉਹਨਾਂ ਨੇ ਗਰਾਊਂਡ ਮੋਸਟਲੀ ਕਰਕੇ ਨਹੀਂ ਦੇਖਿਆ ਹੁੰਦਾ। ਮੁੰਡੇ ਤਾਂ ਚਲੋ ਫਿਰ ਵੀ ਭੱਜੀ ਨੱਠੀ ਜਾਂਦੇ ਨੇ, ਕੁੜੀਆਂ ਦਾ ਸਪੈਸ਼ਲ ਇਸ ਚੀਜ਼ ਦਾ ਕਿ ਹੈਗਾ, ਜੇ ਕੋਈ ਬੱਚਾ ਰਹਿ ਗਿਆ ਸੀਗਾ ਪਿਛਲੀ ਵਾਰ ਜਾਂ ਫਿਰ ਹੁਣ ਫਸਟ ਟਾਈਮ ਕਰ ਰਿਹਾ ਉਹ ਗਰਾਊਂਡ, ਤਾਂ ਉਹ ਗਰਾਊਂਡ ਆਪਣਾ ਨਾਲ ਦੀਆਂ ਸਟਾਰਟ ਕਰ ਦੇਵੇ। ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਬੱਚਿਆਂ ਨੂੰ ਅਵੇਅਰ ਕਰ ਸਕੀਏ ਕਿ ਜੇ ਉਹ ਹੁਣ ਅਵੇਅਰ ਨਾ ਹੋਏ, ਹੁਣ ਨਹੀਂ ਜਾਗੇ ਚੰਗੀ ਤਰ੍ਹਾਂ ਗਰਾਊਂਡ ਵੱਲੀ, ਤਾਂ ਫਿਰ ਉਹਨਾਂ ਨੂੰ ਨੁਕਸਾਨ ਹੋ ਸਕਦਾ, ਪੂਰਾ ਇੱਕ ਸਾਲ ਪਿੱਛੇ ਜਾ ਸਕਦੇ ਨੇ। ਕਿਉਂਕਿ ਜੇ ਤੁਸੀਂ ਫਿਜ਼ੀਕਲ ਟਰਾਇਲ ਨਹੀਂ ਪਾਸ ਕਰੋਗੇ ਤਾਂ ਤੁਸੀਂ ਅੱਗੇ ਵਾਲਾ ਪ੍ਰੋਸੈਸ ਦੇ ਵਿੱਚ ਨਹੀਂ ਜਾ ਸਕਦੇ ਹੈਗੇ ਨਾ ਨਾ।
ਹੁਣ ਬੱਚੇ ਹੋ ਰਹੇ ਨੇ ਵਾਰਮ ਅਪ ਚੰਗੀ ਤਰ੍ਹਾਂ। ਓਕੇ ਜੀ, ਡਨ। ਬਸ ਜੀ, ਹੋ ਜਾਓ ਵੱਡੇ ਵਾਲੇ ਟਰੈਕ ਤੇ ਹੋ ਜਾਓ। ਸਲੋ ਰਨਿੰਗ, ਅੱਠ ਰਾਉਂਡ। ਕਿੰਨੇ ਕਿਲੋਮੀਟਰ ਹੋ ਗਿਆ ਜੀ? ਚਾਰ ਸੌ ਮੀਟਰ ਦਾ ਇੱਕ ਗਰਾ ਇੱਕ ਚੱਕਰ ਹੈ, ਅੱਠ ਚੱਕਰ ਲਗਾਣੇ ਆਪਾਂ ਨੇ। ਕਿੰਨੇ ਕਿਲੋਮੀਟਰ ਹੋ ਗਿਆ ਗਰਲਸ? ਹੈ ਜੀ, ਚੌਵੀ ਸੌ?
Thirty two ਬੱਤੀ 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 ਬੱਤੀ।
ਓ ਮਾਈ ਗॉड, ਬੱਤੀ ਸੌ। ਮੈਂ ਤੁਹਾਨੂੰ ਪੁੱਛਿਆ ਕਿੰਨੇ ਕਿਲੋਮੀਟਰ ਹੋ ਗਿਆ ਗਰਲਸ?
ਬੱਤੀ ਸੌ ਮੀਟਰ ਸਰ।
ਕਿਲੋਮੀਟਰ ਕਿੰਨੇ ਹੋ ਗਿਆ ਗਰਲਸ?
ਤਿੰਨ ਕਿਲੋਮੀਟਰ।
ਵਾਹ ਵਾਹ ਵਾਹ। ਤੁਸੀਂ ਐ ਕਰੋ, ਨਾਲ ਨਾਲੇ ਭੱਜੋ, ਨਾਲੇ ਸੋਚਿਓ ਹੈਨਾ ਵੀ ਕਿੰਨਾ ਹੋ ਗਿਆ। ਠੀਕ ਹੈ, ਕਿੰਨੇ ਕਿਲੋਮੀਟਰ ਹੋ ਗਿਆ। ਜਾਓ ਜੀ, ਚਲੋ। Single line, slow running, just slow running. ਬਸ ਇੱਕ ਸਿੰਗਲ ਲਾਈਨ ਕਰ ਲਓ, ਸਾਰੇ ਨਾਲ ਨਾਲ ਰਹਿਣਾ। ਦੋਸਤੋ, ਤੁਸੀਂ ਵੀ ਦੱਸਿਓ, ਚਾਰ ਸੌ ਮੀਟਰ ਦਾ ਆਪਣਾ ਟਰੈਕ ਹੈ, ਅੱਠ ਚੱਕਰ ਲਗਾਣੇ ਨੇ, ਕਿੰਨੇ ਕਿਲੋਮੀਟਰ ਹੋ ਗਿਆ ਤੇ ਅੱਜ ਬੱਚਿਆਂ ਨੂੰ ਕਿੰਨੇ ਕਿਲੋਮੀਟਰ ਰਨਿੰਗ ਕਰਵਾ ਰਹੇ ਸੀ। ਠੀਕ ਹੈ, ਇਹ ਬੇਸਿਕ ਹੈ ਬੱਚਿਆਂ ਦਾ। ਰਨਿੰਗ ਤੋਂ ਬਾਅਦ ਫਿਰ ਇਹਨਾਂ ਦਾ ਸਟਾਰਟ ਹੋਏਗਾ ਐਕਸਰਸਾਈਜ਼। ਹਾਂਜੀ, ਤੁਸੀਂ ਤਾਂ ਨਾ ਲਾਓ ਤਾਂ ਵਧੀਆ।
ਨਹੀਂ, ਠੀਕ ਹੈ ਜੀ।
ਨਹੀਂ ਨਹੀਂ, ਤੂੰ ਠੀਕ ਨਹੀਂ ਹੈਗਾ, ਰਹਿਣ ਦੇ ਹਲੇ, ਡਾਕਟਰ ਨੇ ਰੈਸਟ ਦੱਸੀ, ਹਲੇ ਰਹਿਣ ਦੇ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਜੀ, ਠੀਕ ਹੈ ਜੀ।
ਪੱਕਾ ਮੈਂ ਐਂਡੈਵਰ ਨਹੀਂ ਕੱਢਣੀ ਹੈਗੀ।
ਹਾਂਜੀ। ਠੀਕ ਹੈ ਜੀ।
ਇਹ ਮੁੰਡਾ ਆਪਣਾ ਬਿਮਾਰ ਹੋ ਗਿਆ ਸੀਗਾ, ਹੁਣ ਠੀਕ ਹੈ ਨਾ ਪੱਕਾ?
ਹਾਂਜੀ।
ਚੱਲ ਐਂ ਕਰ, ਇਹਨੇ ਨਾਲ ਲਾ ਲਈ, ਜਦੋਂ ਤੈਨੂੰ ਲੱਗੂਗਾ ਕੋਈ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਤਾਂ ਉਸੇ ਟਾਈਮ ਰੁਕ ਜਾਣਾ, ਠੀਕ ਹੈ? ਬਸ ਸਰਦਾਰ ਨਾਲ ਰਹੀਂ, ਠੀਕ ਹੈ ਮੁੰਡੇ। ਚਲੋ ਬਈ ਬਾਡੀ ਆ ਜਾਓ ਕਰਾਂ। ਹੈ ਜੀ, ਬੁਖਾਰ ਆ ਪੁੱਤ ਨੂੰ? ਤੂੰ ਰਹਿਣ ਦੇ ਯਾਰ। ਕਰੀਏ ਸ਼ੁਰੂ? ਹਾਂ ਜੀ, ਕਰੋ ਸ਼ੁਰੂ, ਸਟਾਰਟ। ਅੱਠ ਸਟੈਪ ਤੇ, ਸਟੈਪ ਤੇ ਨਾਲ ਨਾਲ ਰਹੋ ਸਾਰੇ। ਅੱਗੇ ਵਾਲਾ ਦਾ ਸਟੈਪ ਫੜ ਕੇ ਸੇਮ। ਇਹ ਬੱਚੇ ਜਿਹੜੇ ਬੈਠੇ ਆਪਣੇ ਸਾਈਡ ਤੇ, ਕੋਈ ਬੱਚਾ ਬਿਮਾਰ ਹੈ, ਅਕੈਡਮੀ 'ਚ ਕਿਸੇ ਬੱਚੇ ਨੂੰ ਧੱਕੇ ਨਾਲ ਤਿਆਰੀ ਨਹੀਂ ਕਰਵਾਈ ਜਾਂਦੀ ਹੈਗੀ ਫਿਜ਼ੀਕਲ ਲੈ ਕੇ। ਹੁਣ ਇਹ ਬੱਚਿਆਂ ਦਾ ਪ੍ਰੋਪਰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਪ੍ਰੋਬਲਮ ਹੈ ਤਾਂ ਉਸ ਬੱਚੇ ਨੂੰ ਇੱਕ ਅੱਧੇ ਦਿਨ ਦੀ ਰੈਸਟ ਦੇ ਦਿੱਤੀ ਜਾਂਦੀ ਹੈ ਤਾਂ ਕਿ ਬੱਚਾ ਵਧੀਆ ਤੇ ਆਪਣੀ ਰੈਸਟ ਲੈ ਕੇ ਨਾਲ ਦੀ ਨਾਲ ਜਿਹੜਾ ਗਰਾਊਂਡ ਤੇ ਵਧੀਆ ਸਟਾਰਟ ਕਰ ਸਕੇ। ਬਾਕੀ ਤੁਸੀਂ ਆਹ ਦੱਸਿਓ ਮੈਨੂੰ ਆਹ ਕਿਵੇਂ ਲੱਗੀ। ਇਹ ਕਿਸੇ ਬੱਚੇ ਨੇ ਗਿਫਟ ਕੀਤੀ ਆ ਤੇ ਇਹਦੇ ਘੋੜਾ ਬਣਿਆ ਹੋਇਆ। ਮੈਂ ਕਿਹਾ ਮੈਂ ਹਾਲੇ ਬੁੱਢਾ ਤਾਂ ਹੋਇਆ ਨਹੀਂ।
ਵਧੀਆ। ਤਾਂ ਦੋਸਤੋ, ਇਦਾਂ ਸ਼ੁਰੂ ਹੁੰਦੀ ਆ ਪੰਜਾਬ ਪੁਲਿਸ ਕਾਂਸਟੇਬਲ ਬਣਨ ਦੀ ਜਰਨੀ। ਧੁੱਪਾਂ ਦੇ ਵਿੱਚ ਰੋਲਣਾ ਪੈਂਦਾ ਕਹਿੰਦੇ ਸਰੀਰ ਨੂੰ। ਤੇ ਜੇ ਤੁਸੀਂ ਰੈਡੀ ਹੋ ਆਪਣੇ ਸਰੀਰ ਨੂੰ ਰੋਲਣ ਦੇ ਲਈ, ਮਿੱਟੀ ਤੋਂ ਮਿੱਟੀ ਹੋਣ ਤੋਂ ਨਹੀਂ ਡਰਦੇ, ਜੇ ਤੁਸੀਂ ਜੇ ਤੁਸੀਂ ਵੀ ਆਪਣਾ ਵਰਦੀ ਪਾਉਣ ਦਾ ਸੁਪਨਾ ਹੈ ਜਿਹੜਾ ਪੂਰਾ ਕਰਨਾ ਹੈ, ਤਾਂ ਤੁਹਾਨੂੰ ਫਿਜ਼ੀਕਲ ਦੇ ਨਾਲ ਨਾਲ ਐਗਜ਼ਾਮ ਦਾ ਜਿਹੜਾ ਟੈਸਟ ਵੀ ਉਹ ਪਾਸ ਕਰਕੇ ਅੱਗੇ ਵਾਲੇ ਪ੍ਰੋਸੀਜਰ ਵਿੱਚ ਜਾਣਾ ਪਊਗਾ। ਪੰਜਾਬ ਪੁਲਿਸ ਦੇ ਵਿੱਚ ਜਿਹੜੇ ਬੱਚੇ ਨਵੇਂ ਦੇਖ ਰਹੇ ਨੇ ਵੀਡੀਓ ਇਹ, ਤਾਂ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਪੰਜਾਬ ਪੁਲਿਸ ਭਰਤੀ ਹੋਣ ਲਈ ਤੁਹਾਨੂੰ ਦਸਵੀਂ ਪਲੱਸ ਟੂ ਆਪਣੀ ਕਰਕੇ ਉਸ ਤੋਂ ਬਾਅਦ ਤੁਹਾਡੀ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਆ, ਫਿਰ ਤੁਸੀਂ ਜਾ ਕੇ ਪੰਜਾਬ ਪੁਲਿਸ ਦਾ ਫਾਰਮ ਭਰ ਸਕਦੇ ਹੋ। ਪਰ ਤੁਸੀਂ ਤਿਆਰੀ ਉਹਦੀ ਪਹਿਲਾਂ ਵੀ ਸਟਾਰਟ ਕਰ ਸਕਦੇ ਹੋ, ਤਿਆਰੀ ਤੋਂ ਕੋਈ ਮਤਲਬ ਨਹੀਂ ਹੈਗਾ। ਤੁਸੀਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਹੈ ਜਿਹੜਾ ਉਹ ਤੁਸੀਂ ਪਹਿਲਾਂ ਸ਼ੁਰੂ ਕਰੋ, ਅੱਠਵੀਂ ਦਸਵੀਂ ਤੋਂ ਸਟਾਰਟ ਹੀ ਕਰ ਦਿਓ। ਤੇ ਜਦੋਂ ਮੈਂ ਸਟਾਰਟ ਮੈਂ ਕਰਦਾ ਸੀ ਤਾਂ ਮੈਂ ਸ਼ਾਇਦ ਅੱਠਵੀਂ ਤੋਂ ਸਟਾਰਟ ਕਰਦਾ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ। ਉਦੋਂ N T S C, N M M S ਤੇ ਇਹ ਦੋ ਤਰ੍ਹਾਂ ਦੇ ਮੈਂ ਜਿਹੜੇ ਕੰਪੀਟੀਟਿਵ ਐਗਜ਼ਾਮ ਹੈ ਕਲੀਅਰ ਕੀਤੇ ਸੀਗੇ, ਉਹਦੇ ਵਿੱਚੋਂ ਸਕਾਲਰਸ਼ਿਪ ਲਈ ਸੀਗੀ। ਉਦੋਂ ਤੋਂ ਹੀ ਮਤਲਬ ਕੰਪੀਟੀਟਿਵ ਐਗਜ਼ਾਮ ਨੂੰ ਲੈ ਕੇ ਹੋਇਆ ਸੀਗਾ। ਤੇ ਜਿਵੇਂ ਨਵੋਦਿਆ ਵਿਦਿਆਲੇ ਦੇ ਹੁੰਦੇ ਨੇ, ਉਹ ਵੀ ਇੱਕ ਤਰ੍ਹਾਂ ਦਾ ਕੰਪੀਟੀਟਿਵ ਐਗਜ਼ਾਮ ਹੀ ਹੈ। ਤੁਸੀਂ ਉਸੇ ਟਾਈਮ ਤੋਂ ਸਟਾਰਟ ਕਰ ਦਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕੰਪੀਟੀਟਿਵ ਐਗਜ਼ਾਮ ਕੀ ਹੁੰਦਾ ਹੈ, ਕਿੰਨਾ ਕੁ ਉਹਦੇ ਵਿੱਚ ਕੰਪੀਟੀਸ਼ਨ ਹੈ, ਕਿੰਨਾ ਨਹੀਂ, ਕਿਵੇਂ ਪੇਪਰ ਅਟੈਂਪਟ ਕਰੀਦਾ ਹੈ। ਠੀਕ ਹੈ, ਸਕੂਲਸ ਦੇ ਵਿੱਚ ਵਧੀਆ ਕਰਵਾਉਂਦੇ ਆ ਵੈਸੇ ਤਾਂ ਮੋਸਟਲੀ। ਤੇ ਦੋਸਤੋ, ਆਪਣੇ ਇੱਥੇ ਅਕੈਡਮੀ ਦੇ ਵਿੱਚ ਤੁਸੀਂ ਮਾਹੌਲ ਦੇਖ ਰਹੇ ਹੋ ਪ੍ਰੋਪਰ, ਠੀਕ ਹੈ। ਜਿਵੇਂ ਕਹਿੰਦੇ ਆ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ, ਤਾਂ ਉਦਾਂ ਹੀ ਇੱਥੇ ਜਿਹੜੇ ਬੱਚੇ ਮਿਹਨਤ ਕਰਦੇ ਨੇ, ਮਿਹਨਤ ਕਰਨ ਵਾਲੇ ਬੱਚੇ ਨੂੰ ਦੇਖ ਕੇ ਜੇ ਤੁਹਾਡਾ ਬੱਚਾ ਮਿਹਨਤੀ ਨਹੀਂ ਵੀ ਹੈਗਾ, ਗਰਾਊਂਡ ਤੋਂ ਭੱਜਦਾ ਏ, ਹਨਾ, ਹੱਡ ਹਿਲਾ ਕੇ ਰਾਜੀ ਨਹੀਂ ਹੈਗਾ, ਤਾਂ ਤੁਸੀਂ ਮੇਰੇ ਕੋਲ ਇੱਥੇ ਭੇਜੋ। ਆਪਣੇ ਆਪ ਹੀ ਬੱਚਾ ਦੀਆਂ ਜਿਹੜੀਆਂ ਗੁੱਡ ਹੈਬਿਟ ਆਪਣੇ ਆਪ ਬਣਨ। ਉਹ ਇਹ ਨਹੀਂ ਹੁੰਦਾ ਹੈਗਾ ਕਿ ਤੁਸੀਂ ਉਹਨੂੰ ਵਿਚਾਰੇ ਨੂੰ, ਬੱਚੇ ਨੂੰ ਉਹ ਕਰੀ ਚੱਲੋ, ਤੂੰ ਫਾਸਟ ਫੂਡ ਖਾਣਾ ਛੱਡ ਦੇ, ਤੂੰ ਗਰਾਊਂਡ ਜਾਇਆ ਕਰ, ਤੂੰ ਇਹ ਕਰ। ਬੱਚੇ ਦੀਆਂ ਆਪਣੀ ਆਪ ਬੈਡ ਹੈਬਿਟਸ ਵੱਲੀ ਧਿਆਨ ਨਹੀਂ ਦੇਈਦਾ ਹੈਗਾ, ਉਹਦੇ ਗੁੱਡ ਹੈਬਿਟਸ ਬਣਾਉਣ ਵੱਲੀ ਧਿਆਨ ਦੇਈਦਾ ਹੁੰਦਾ। ਬੈਡ ਹੈਬਿਟ ਤਾਂ ਆਪਣੇ ਆਪ ਹੀ ਛੱਡ ਜਾਣਾ, ਛੁੱਟ ਜਾਣਾ, ਠੀਕ ਹੈ। ਹੁਣ ਇੱਥੇ ਇਹ ਬੱਚੇ ਵੀ ਸੀਗੇ ਜਿਹੜੇ ਆਏ ਹੋਏ ਆ, ਇਹਨਾਂ ਨੂੰ ਵੀ ਬੈਡ ਹੈਬਿਟ ਸੀਗੀਆਂ ਕੁਝ ਉਹਦੇ ਵਿੱਚ, ਜਿਵੇਂ ਰਾਤ ਨੂੰ ਦੇਰ ਰਾਤ ਤੱਕ ਜਾਗਣਾ, ਹਨਾ, ਫੋਨ ਚਲਾਉਣਾ, ਸੁਬਾਹ ਜਲਦੀ ਨਹੀਂ ਉੱਠਣਾ, ਲੇਟ ਉੱਠਣਾ ਸੁਬਾਹ, ਕੋਈ ਫਾਸਟ ਫੂਡ ਖਾਣਾ, ਹਨਾ, ਕੋਈ ਟਾਈਮਿੰਗ ਨਹੀਂ ਸੀਗੀ ਸੌਣ ਦੀ, ਖਾਣ ਦੀ, ਕੁਛ ਨਹੀਂ ਸੀਗਾ। ਬਟ ਉਰੇ ਜਦੋਂ ਆ ਜਾਂਦਾ ਬੱਚਾ ਤਾਂ ਉਰੇ ਪ੍ਰੋਪਰਲੀ ਬੱਚਾ ਟੂ ਬੀ ਪ੍ਰਿਪੇਅਰ ਹੋ ਜਾਂਦਾ ਹੈ ਗਰਾਊਂਡ ਲਈ। ਆਪਣੀ ਛੋਟੀ ਛੋਟੀਆਂ ਹਰਕਤਾਂ, ਜਿਹੜੀਆਂ ਛੋਟੀ ਛੋਟੀਆਂ ਗੰਦੀਆਂ ਹੈਬਿਟਸ ਹੁੰਦੀਆਂ ਨੇ, ਉਹ ਵੀ ਛੁੱਟ ਜਾਂਦੀਆਂ ਨੇ ਤੇ ਇੱਕ ਸਿੰਸੀਅਰਲੀ ਬੱਚਾ ਇੱਕ ਡਿਸਪਲਿਨ ਦੇ ਵਿੱਚ ਰਹਿ ਪਾਉਂਦਾ ਹੈ ਪ੍ਰੋਪਰ।
ਪੰਜਾਬ ਦੀ ਜਵਾਨੀ ਬਚਾਉਣ ਦਾ ਇੱਕ ਜਿੰਮਾ। ਨਵੇਂ ਬੱਚੇ ਆ ਕੋਈ ਵੀ, ਉਹਨਾਂ ਨੂੰ ਖਾਸ ਧਿਆਨ ਰੱਖਿਆ ਜਾਂਦਾ ਹੈ। ਉਹਨਾਂ ਨੂੰ ਹਲੇ ਸਿਰਫ ਗਰਾਊਂਡ ਦੇ ਨਾਲ ਪਿਆਰ ਪਵਾਇਆ ਜਾਂਦਾ ਹੈ। ਜਿਵੇਂ ਹੁਣ ਉਹ ਬੱਚਾ ਰੈੱਡ ਕੈਪ ਵਾਲਾ, ਤੇ ਉਹਦਾ ਸਿਰਫ ਗਰਾਊਂਡ ਨਾਲ ਪਿਆਰ ਪਵਾ ਰਿਹਾ ਹਲੇ, ਸਿਰਫ ਤੁਰ ਕੇ ਚੱਕਰ ਲਾਉਣ ਲਈ ਕਿਹਾ ਹੋਇਆ ਬੱਚੇ ਨੂੰ। ਤੇ ਬਾਕੀ ਦੋਸਤੋ, ਆਪਣੀ ਅਕੈਡਮੀ ਦੇ ਵਿੱਚ ਬੈਚ ਸਟਾਰਟ ਨੇ, ਤੁਸੀਂ ਜਲਦੀ ਜਲਦੀ ਐਡਮਿਸ਼ਨ ਲੈ ਸਕਦੇ ਹੋ ਤੇ ਨਾਲ ਨਾਲ ਆਪਣਾ ਜਿਹੜਾ ਵਰਦੀ ਪਾਉਣ ਦਾ ਸੁਪਨਾ ਹੈ, ਉਹ ਤੁਸੀਂ ਪੂਰਾ ਕਰ ਸਕਦੇ ਹੋ। ਠੀਕ ਹੈ, ਵੀਡੀਓ ਕਿਵੇਂ ਦੀ ਲੱਗੀ ਨੀਚੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਜੈ ਹਿੰਦ।